ਚੰਨੀ ਸਾਹਿਬ ਨੂੰ ਬਹੁਤ ਵਿਰੋਧੀ ਲਗਾਤਾਰ ਕਹਿੰਦੇ ਬਾਹਰੋਂ ਆ ਕੇ ਇੱਥੇ ਲੜਨ ਲੱਗ ਗਏ।
ਕਿਤੇ ਪਾਕਿਸਤਾਨ ਤੋਂ ਆਏ ਨੇ? ਪਾਕਿਸਤਾਨ ਤੋਂ ਤਾਂ ਨਹੀਂ ਆਏ।
ਸੁਸ਼ੀਲ ਰਿੰਕੂ ਜੀ ਨੂੰ ਕੁਝ ਕਹਿਣਾ ਚਾਹੁੰਦੇ?
ਨਾ, ਮੇਰਾ ਪੁੱਤਰ ਹੈ। ਮੈਂ ਸਮਝਦਾ, ਮੈਂ ਵੀ ਰਿਹਾ ਐਮਪੀ, ਮੇਰਾ ਕੱਦ ਉਹ ਨਹੀਂ ਸੀ ਜਦੋਂ ਮੈਂ ਐਮਪੀ ਸੀ। ਚੰਨੀ ਸਾਹਿਬ ਸੀਐਮ, ਐਕਸ ਸੀਐਮ ਹੈ ਔਰ ਅੱਛੀ ਸੋਚ ਦਾ ਬੰਦਾ, ਮੈਨੂੰ ਲੱਗਦਾ ਕਿ ਇਲਾਕੇ ਨੂੰ ਬਹੁਤ ਫਾਇਦਾ ਕਰ ਸਕਦੇ ਆ।
ਅੱਛਾ, ਤੁਹਾਡੇ ਤੇ ਮੈਨੂੰ ਲੱਗਦਾ ਦੋਹਰੀ ਜ਼ਿੰਮੇਵਾਰੀ ਹੋ ਗਈ ਹੈ। ਜਲੰਧਰ ਦੇ ਵਿੱਚ ਵੀ ਚੰਗਾ ਤੁਹਾਡਾ ਰਸੂਖ ਮੰਨਿਆ ਜਾਂਦਾ, ਕਪੂਰਥਲੇ ਦੇ ਨਾਲ ਜੇ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ, ਖੁਦ ਲੜਨ ਦਾ ਇਸ਼ੂ ਸੀਗਾ ਰਾਣਾ ਪਰਿਵਾਰ, ਤਾਂ ਫਿਰ ਜ਼ਿੰਮੇਵਾਰੀ ਵੰਡ ਕੇ ਚੱਲਣੀ, ਕਿਸ ਤਰੀਕੇ ਨਾਲ ਧੱਕਾ ਮਾਰਨਾ ਪਾਰਟੀ?
ਗੱਲ ਆ ਖਡੂਰ ਸਾਹਿਬ, ਅਨੰਦਪੁਰ ਸਾਹਿਬ ਵੀ ਆਪਣਾ ਹੀ ਨਾਂ ਸੀ ਨੰਬਰ 1 ਤੇ। ਉਹ ਚਲੋ ਠੀਕ ਹੈ, ਟਿਕਟ ਪਾਰਟੀ ਦੀ ਮਰਜ਼ੀ, ਜਿਹਨੂੰ ਮਰਜ਼ੀ ਦਿੱਤੀ। ਤੇ ਜਿੱਥੇ ਜਿੱਥੇ ਆਪਣਾ ਵਾਹ ਲੱਗੂਗਾ, ਆਪਾਂ ਕਾਂਗਰਸ ਲਈ ਕੰਮ ਕਰਾਂਗੇ ਔਰ ਸੁੱਖ ਮੰਗਾਂਗੇ ਕਾਂਗਰਸ ਜਿੱਤੇ।
ਅੱਛਾ, ਚੰਨੀ ਸਾਹਿਬ ਨੂੰ ਬਹੁਤ ਵਿਰੋਧੀ ਲਗਾਤਾਰ ਕਹਿੰਦੇ ਬਾਹਰੋਂ ਆ ਕੇ ਇੱਥੇ ਲੜਨ ਲੱਗ ਗਏ।
ਕਿਤੇ ਪਾਕਿਸਤਾਨ ਤੋਂ ਆਏ ਨੇ? ਪਾਕਿਸਤਾਨ ਤੋਂ ਤਾਂ ਨਹੀਂ ਆਏ। ਇਹ ਕਿੱਡਾ ਗਿਆ ਪੰਜਾਬ ਯਾਰ, 13 ਸੀਟਾਂ ਨੇ, ਬਾਹਰ ਵਾਲੇ ਦਾ ਕੀ ਮਤਲਬ? ਔਰ ਵੈਸੇ ਜੱਦੀ ਇਹਨਾਂ ਦਾ ਪਿੰਡ ਇਸੇ ਹਲਕੇ 'ਚ, ਸੋ ਬਾਹਰਲੇ ਨਹੀਂ ਆ।
ਦੇਖਿਆ ਜੀ ਕੁਝ ਫਿਰ ਜਲੰਧਰ ਦੇ ਵਿੱਚ ਜਿਸ ਤਰੀਕੇ ਦੀਆਂ ਹਾਲਾਤ ਤੁਸੀਂ ਜਲੰਧਰ ਦੇ ਦੇਖੇ ਆ, ਵੀ ਚੰਨੀ ਸਾਹਿਬ ਨੂੰ ਜਾਣੂ ਵੀ ਕਰਵਾਇਆ ਹੋਊਗਾ ਵੀ ਆਹ ਕੰਮ ਰਹਿੰਦੇ ਨੇ ਕਰਨ ਵਾਲੇ, ਵਿਰੋਧੀ ਦੂਸਰੇ ਪਾਸੇ ਸੱਤਾ ਤੇ ਹੈਗੀ ਹੈ।
ਉਹ ਗੱਲ ਹੈ, ਚੰਨੀ ਸਾਹਿਬ ਦਾ ਆਪ ਦਾ ਵੀ ਹੋਮਵਰਕ ਕੀਤਾ ਹੈ ਔਰ ਦੋ ਗੱਲਾਂ ਬਹੁਤ ਅੱਛੀ ਚੰਨੀ ਸਾਹਿਬ ਨੇ ਕੀਤੀਆਂ। ਇੱਕ ਤਾਂ ਏਮਜ਼ ਲਿਆਉਣ ਵਾਲੀ ਗੱਲ ਆ। ਕਪੂਰਥਲੇ ਮੈਡੀਕਲ ਕਾਲਜ, ਮੈਂ ਦੁਆਬੇ 'ਚ ਮੈਂ ਰੌਲਾ ਪਾਇਆ ਵਿਧਾਨ ਸਭਾ ਦੇ ਵਿੱਚ, ਮੈਂ ਕਿਹਾ ਯਾਰ 70 ਸਾਲ, 75 ਸਾਲ, 75 ਸਾਲ ਮੁਲਕ ਨੂੰ ਆਜ਼ਾਦ ਹੋਏ ਨੂੰ ਹੋ ਗਏ ਔਰ ਹਾਲੇ ਤਾਈਂ ਇੱਕ ਵੀ ਮੈਡੀਕਲ ਕਾਲਜ ਨਹੀਂ। ਤਾਂ ਕੈਪਟਨ ਅਮਰਿੰਦਰ ਸਿੰਘ ਨੇ ਪਹਿਲਾ ਮੈਡੀਕਲ ਕਾਲਜ ਇਮੀਡੀਏਟਲੀ ਜਦ ਮੈਂ ਰੌਲਾ ਪਾਇਆ ਦੋ ਵਿਧਾਨ ਸਭਾ 'ਚ ਲਗਾਤਾਰ, ਤੇ ਉਹ ਜਿਹੜੇ ਮੈਡੀਕਲ ਕਾਲਜ ਆਉਣੇ ਸੀਗੇ ਦੋ, ਪਹਿਲਾ ਉਹਨਾਂ ਨੇ ਕਰਤਾ ਆਪਣੇ ਕਪੂਰਥਲੇ ਦਿੱਤਾ, ਦੂਸਰਾ ਮੈਡੀਕਲ ਕਾਲਜ ਹੁਸ਼ਿਆਰਪੁਰ ਦਿੱਤਾ। ਔਰ ਚੰਨੀ ਸਾਹਿਬ ਤੋਂ ਅਸੀਂ ਆਸ ਰੱਖਦੇ ਹਾਂ ਕਿ ਜਲੰਧਰ ਨੂੰ ਏਮਸ ਜਲੰਧਰ ਚ ਆਉਣਾ ਚਾਹੀਦਾ ਔਰ ਜਿਹਦਾ ਇਸ ਇਲਾਕੇ ਨੂੰ ਬੜਾ ਫਾਇਦਾ ਹੋਏਗਾ। ਔਰ ਅਗਰ ਜਲੰਧਰ ਦੀ ਗੱਲ ਕਰੋ ਤਾਂ 37% ਟੋਟਲ ਪੰਜਾਬ ਦੀ ਆਬਾਦੀ ਚੋਂ ਜਿਹੜੀ ਆ ਐਸੀਆਂ ਦੀ, ਉਹ 37% ਦੁਆਬੇ 'ਚ ਹੈ। ਤੇ ਐਜੂਕੇਸ਼ਨਲ ਇੰਸਟੀਚਿਊਟ ਕੋਈ ਵੀ ਨਹੀਂ ਜਿਹਨੂੰ ਜਿੱਥੇ ਸਾਡੇ ਬੱਚੇ ਪੜ੍ਹ ਕੇ ਆਪਣਾ ਜੀਵਨ ਕਾਮਯਾਬ ਕਰ ਸਕਦੇ ਆ। ਸੋ ਇਹ ਬੜੀ ਲੋੜ ਹੈ।
ਸੁਸ਼ੀਲ ਰਿੰਕੂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ? ਲਾਸਟ ਸੁਸ਼ੀਲ ਰਿੰਕੂ ਜੀ ਨੂੰ ਕੁਝ ਕਹਿਣਾ ਚਾਹੁੰਦੇ?
ਹਾਂ।
ਸੁਸ਼ੀਲ ਰਿੰਕੂ ਜੀ ਨੂੰ ਕਹਿਣਾ ਚਾਹੁੰਦੇ ਜੀ?
ਨਾ, ਮੇਰਾ ਪੁੱਤਰ ਹੈ, ਮੈਂ ਉਹਨੂੰ ਕਿਉਂ ਕਹਾਂ?
ਠੀਕ ਹੈ, ਤਾਂ ਰਾਣਾ ਗੁਰਜੀਤ ਹੈਗੇ ਨੇ ਔਰ ਦਿੱਗਜ ਲੀਡਰ ਨੇ ਕਾਂਗਰਸ ਦੇ, ਔਰ ਸਾਹਮਣੇ ਤੁਸੀਂ ਦੇਖ ਰਹੇ ਹੋ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਆਪਣੇ ਨਾਮਜ਼ਦਗੀ ਪੱਤਰ ਭਰਨ ਤੋਂ ਬਾਅਦ ਹੁਣ ਜਿਹੜੇ ਆ ਉਹ ਹੁਣ ਇੱਥੋਂ ਬਾਹਰ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇਹ ਚਰਨਜੀਤ ਸਿੰਘ ਚੰਨੀ ਹੋਰਾਂ ਦੀਆਂ ਤਸਵੀਰਾਂ। ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ, ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ ਹਮਦਰਦ ਟੀਵੀ ਦੇ ਨਾਲ।